ਦਾਸ ਗੁਰਪ੍ਰੀਤ ਸਿੰਘ, ਪੇਪਰ ਆਰਟਿਸਟ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ, ਤੇ ਇਸ ਵੇਲੇ ਆਸਟ੍ਰੇਲੀਆ ਦੇ ਮੈਲਬਰਨ ਦੀ ਧਰਤੀ ਤੋਂ ਮੈਂ ਬੋਲ ਰਿਹਾ ਹਾਂ। ਤੇ ਇਹ ਜੋ ਮਾਡਲ ਤਿਆਰ ਕੀਤਾ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਜੀ, ਜੋ ਕਿ ਜੂਨ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਅਤੇ ਦਰਬਾਰ ਸਾਹਿਬ ਜੀ ਤੇ ਹਮਲਾ ਕਰਕੇ ਸਾਰੀ ਇਮਾਰਤ ਨੂੰ ਤਹਿਸ-ਨਹਿਸ ਕਰ ਦਿੱਤਾ ਗਿਆ ਸੀਗਾ। ਉਹ ਸਾਕਾ ਵਾਪਰੇ ਨੂੰ ਬੇਸ਼ੱਕ ਅੱਜ 40 ਸਾਲ ਹੋ ਗਏ ਨੇ, ਨਾ ਤਾਂ ਸਾਨੂੰ ਉਹ ਇਨਸਾਫ ਮਿਲਿਆ ਤੇ ਨਾ ਹੀ ਸਿੱਖ ਕਦੇ ਵੀ ਉਸ ਦਰਦ ਨੂੰ ਭੁਲਾ ਸਕਦਾ ਹੈ। ਤਾਂ ਹੀ ਅੱਜ ਵੀ ਸਿੱਖ ਸੰਗਤ ਨਮ ਅੱਖਾਂ ਦੇ ਨਾਲ ਇਸ ਸਾਕੇ ਨੂੰ ਯਾਦ ਕਰਦੀ ਹੈ, ਕਿਸ ਤਰ੍ਹਾਂ ਅਸੀਂ ਆਪਣੇ ਹੱਡਾਂ ਤੇ, ਆਪਣੇ ਸਰੀਰਾਂ ਤੇ ਸਾਡੀ ਕੌਮ ਨੇ ਇਸ ਦਰਦ ਨੂੰ ਹੰਢਾਇਆ। ਅੱਜ ਵੀ ਮਾਤਾਵਾਂ ਰੋਂਦੀਆਂ ਨੇ, ਜਿਨ੍ਹਾਂ ਦੇ ਛੋਟੇ-ਛੋਟੇ ਬੱਚੇ ਇੱਥੇ ਸ਼ਹੀਦ ਕਰਕੇ ਇੱਥੇ ਬਲੀਦਾਨ ਦੇ ਦਿੱਤਾ ਗਿਆ। ਅਨੇਕਾਂ ਸੂਰਬੀਰ ਯੋਧੇ, ਕੌਮ ਦੇ ਮਹਾਨ ਜਰਨੈਲ ਅਤੇ ਛੋਟੇ-ਛੋਟੇ ਬੱਚਿਆਂ ਨੇ, ਬਜ਼ੁਰਗਾਂ ਨੇ, ਮਾਤਾਵਾਂ ਨੇ ਇੱਥੇ ਸ਼ਹਾਦਤਾਂ ਦਿੱਤੀਆਂ। ਅੱਜ ਵੀ ਉਹਨਾਂ ਦੇ ਖੂਨ ਦੀ ਚੀਕ ਇੱਥੇ ਸਾਨੂੰ ਪਰਿਕਰਮਾ 'ਚ ਨਜ਼ਰ ਆ ਜਾਂਦੀ ਹੈ। ਸੋ ਦਾਸ ਵੱਲੋਂ ਇੱਥੇ ਕੈਨੇਡਾ ਦੀ ਧਰਤੀ ਤੋਂ ਇੱਥੇ ਆਸਟ੍ਰੇਲੀਆ ਆ ਕੇ ਗੁਰਦੁਆਰਾ ਕੌਂਸਲ ਆਫ ਵਿਕਟੋਰੀਆ ਦੇ ਸਹਿਯੋਗ ਦੇ ਨਾਲ, ਕਿਉਂਕਿ ਉਹਨਾਂ ਸਿੰਘਾਂ ਵੱਲੋਂ ਇਹ ਹੁਕਮ ਲਾਇਆ ਗਿਆ ਸੀਗਾ ਕਿ ਇਸ ਤਰ੍ਹਾਂ ਦਾ ਮਾਡਲ ਬਣਾ ਕੇ ਆਸਟ੍ਰੇਲੀਆ ਦੀਆਂ ਸੰਗਤਾਂ ਦੇ ਸਨਮੁਖ ਕੀਤਾ ਜਾਵੇ, ਤਾਂ ਕਿ ਸਾਡੀ ਜੋ ਕੌਮ ਹੈ ਇਸ ਇਤਿਹਾਸ ਤੋਂ ਜਾਣੂ ਹੋ ਸਕੇ। ਜੋ ਸਾਡੇ ਬੱਚੇ ਹੈ ਜੋ ਕਿ ਪੰਜਾਬ ਤੋਂ ਦੂਰ ਵਸਦੇ ਨੇ, ਉਹ ਸਾਡੇ ਕੌਮ ਦੇ ਇਤਿਹਾਸ ਨਾਲ ਜਾਣੂ ਹੋ ਸਕਣ। ਕਿਉਂਕਿ ਜਦੋਂ ਇਸ ਮਾਡਲ ਦੇ ਰਾਹੀਂ ਅਸੀਂ ਜੋ ਦਰਦ ਪੇਸ਼ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਸਾਡੀਆਂ ਇਮਾਰਤਾਂ ਨੂੰ ਛਲਨੀ ਛਲਨੀ ਕਰ ਦਿੱਤਾ ਗਿਆ, ਕਿਸ ਤਰ੍ਹਾਂ ਤੋਪਾਂ ਟੈਂਕਾਂ ਦੇ ਨਾਲ ਸਾਰੀ ਇਮਾਰਤ ਨੂੰ ਖੰਡਰ ਕਰ ਦਿੱਤਾ ਗਿਆ, ਚੰਦੋਆ ਸਾਹਿਬ ਉਧੇੜ ਦਿੱਤੇ ਗਏ, ਬੁਰੀ ਤਰ੍ਹਾਂ ਲੀਰੋ ਲੀਰ ਹੋ ਚੁੱਕੇ ਸੀਗੇ, ਤੇ ਉਹ ਮਾਤਾਵਾਂ ਦਾ, ਬਜ਼ੁਰਗਾਂ ਦਾ, ਸ਼ਹੀਦਾਂ ਦਾ ਦਰਦ ਅੱਜ ਵੀ ਅਸੀਂ ਸਿੱਖ ਕੌਮ ਆਪਣੀ ਝੋਲੀ ਦੇ ਵਿੱਚ ਲੈ ਕੇ ਬੈਠਾ ਹੈ, ਕਿਉਂਕਿ ਸਾਨੂੰ ਅੱਜ ਵੀ ਇਨਸਾਫ ਨਹੀਂ ਮਿਲਿਆ। ਸੋ ਇਹ ਜੋ ਮਾਡਲ ਹੈ, ਤਕਰੀਬਨ 20-25 ਦਿਨਾਂ ਦੀ ਮਿਹਨਤ ਦੇ ਨਾਲ ਦਾਸ ਵੱਲੋਂ ਤਿਆਰ ਕੀਤਾ ਗਿਆ ਤੇ ਆਸਟ੍ਰੇਲੀਆ ਦੇ ਵੱਖ-ਵੱਖ ਗੁਰਦੁਆਰਾ ਸਾਹਿਬਾਂ 'ਚ ਇਹਦੀ ਪ੍ਰਦਰਸ਼ਨੀ ਲਾਈ ਜਾਏਗੀ। ਤੇ ਮੈਂ ਦੁਨੀਆ ਵਿੱਚ ਵਸਦੇ ਸਮੂਹ ਸੰਗਤਾਂ ਅੱਗੇ ਵੀ ਬੇਨਤੀ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਧਾਰਮਿਕ ਸਥਾਨਾਂ ਦੇ ਮਾਡਲ ਆਪਣੇ ਆਪਣੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਸੁਸ਼ੋਭਿਤ ਕਰਾਇਆ ਕਰੋ, ਨਗਰ ਕੀਰਤਨਾਂ ਦੇ ਵਿੱਚ ਲਿਜਾਇਆ ਕਰੋ, ਤਾਂ ਕਿ ਅਜੋਕੀ ਜੋ ਪੀੜ੍ਹੀ ਹੈ, ਸਾਡੀ ਜਨਰੇਸ਼ਨ ਹੈ, ਇਸ ਇਤਿਹਾਸ ਤੋਂ ਜੋ ਵਾਂਝੀ ਹੋ ਰਹੀ ਹੈ, ਜਾਣੂ ਹੋ ਸਕੇ। ਤੇ ਆਉਣ ਵਾਲੇ ਟਾਈਮ 'ਚ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਇਹ ਵੀ ਅਰਦਾਸ ਕਰਦਾ ਕਿ ਸਾਡੀ ਕੌਮ ਤੇ ਕਦੇ ਵੀ ਇਹੋ ਜਿਹੀ ਭੀੜ ਨਾ ਪਵੇ, ਖਾਲਸਾ ਪੰਥ ਚੜ੍ਹਦੀ ਕਲਾ ਦੇ ਵਿੱਚ ਰਵੇ। ਕਿਉਂਕਿ ਇਸ ਤੋਂ ਪਹਿਲਾਂ ਵੀ ਦਾਸ ਵੱਲੋਂ ਦਸਾਂ ਪਾਤਸ਼ਾਹੀ ਦੇ ਜਨਮ ਸਥਾਨਾਂ ਦੇ ਮਾਡਲ, ਪੰਜ ਤਖਤ ਸਾਹਿਬਾਨਾਂ ਦੇ ਮਾਡਲ, ਨਾਲ ਹੀ ਪਾਕਿਸਤਾਨ ਦੇ ਵੀ ਕਾਫੀ ਸਾਰੇ ਗੁਰਦੁਆਰਾ ਸਾਹਿਬਾਂ ਦੇ ਮਾਡਲ ਬਣਾਏ ਜਾ ਚੁੱਕੇ ਨੇ। ਲੇਕਿਨ ਇਹ ਜੋ ਦਰਦ ਹੈ, ਇਹ ਬਿਆਨ ਕਰਦਿਆਂ ਕਈ ਵਾਰੀ ਮੇਰੇ ਵੀ ਹੱਥ ਕੰਬ ਜਾਂਦੇ ਨੇ, ਮੇਰੇ ਵੱਸ 'ਚ ਨਹੀਂ ਰਹਿੰਦਾ। ਇਸ ਕਰਕੇ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਅਸੀਸ ਸਦਕਾ ਇਹ ਕਾਰਜ ਕਰ ਪਾਇਆ ਹਾਂ ਤੇ ਮੈਂ ਆਉਣ ਵਾਲੇ ਟਾਈਮ ਦੇ ਵਿੱਚ ਕੌਮ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ।